ਸਿਆਸੀ ਸ਼ਰੀਕ Pathanmajra ਨਾਲ ਖੜੇ ਡਟ ਕੇ। ਪਠਾਣਮਾਜਰਾ ਦੇ ਪਰਿਵਾਰ ਨੂੰ ਵਿਰੋਧੀ ਸਿਆਸੀ ਪਾਰਟੀਆਂ ਦੇ ਆਗੂਆਂ ਦੀ ਹਮਦਰਦੀ। ਹਰਿੰਦਰਪਾਲ ਚੰਦੂਮਾਜਰਾ ਨੇ ਪਠਾਣਮਾਜਰਾ ਦੀ ਕੀਤੀ ਹਮਾਇਤ। ਕੁਲਬੀਰ ਜੀਰਾ ਨੇ ਪਠਾਣਮਾਜਰਾ ਨੂੰ ਲੈ ਕੇ ਕੀਤਾ ਪ੍ਰੈਸ ਨੋਟ ਜਾਰੀ। ਕੁਲਬੀਰ ਜੀਰਾ ਨੇ ਕਿਹਾ, ਪਠਾਣਮਾਜਰਾ ਦੇ ਪਰਿਵਾਰ ਨੂੰ ਨਾ ਕਰੇ ਤੰਗ ਪਰੇਸ਼ਾਨ ਸਰਕਾਰ। ਸੁਰਜੀਤ ਰਖੜਾ ਨੂੰ ਪਠਾਣਮਾਜਰਾ ਦੇ ਪਰਿਵਾਰ ਨਾਲ ਨਹੀਂ ਦਿੱਤਾ ਗਿਆ ਮਿਲਣ। ਹਮਦਰਦ ਟੀਵੀ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਗੁਰਪਿਆਰ ਸਿੰਘ। ਹਰਮੀਤ ਸਿੰਘ ਪਠਾਣਮਾਜਰਾ ਨੂੰ ਲੈ ਕੇ ਇੱਕ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। ਦਰਅਸਲ ਸਿਆਸੀ ਵਿਰੋਧੀ ਪਾਰਟੀਆਂ ਨੇ ਹਰਮੀਤ ਸਿੰਘ ਪਠਾਣਮਾਜਰਾ ਦੀ ਹਮਾਇਤ ਕੀਤੀ ਹੈ। ਪਿਛਲੇ ਕੁਝ ਦਿਨ ਪਹਿਲਾਂ ਹਰਮੀਤ ਸਿੰਘ ਪਠਾਣਮਾਜਰਾ ਨੇ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਜਾਰੀ ਕੀਤੀ ਸੀ, ਜਿਸ ਨੂੰ ਲੈ ਕੇ ਉਸ ਨੇ ਆਪਣੀ ਹੀ ਸਰਕਾਰ ਖਿਲਾਫ ਗੰਭੀਰ ਆਰੋਪ ਲਗਾਏ ਸਨ। ਉਹਨਾਂ ਨੇ ਕਿਹਾ ਸੀ ਕਿ ਹੜ੍ਹਾਂ ਦੀ ਜ਼ਿੰਮੇਵਾਰ aam aadmi party ਦੀ ਸਰਕਾਰ ਹੈ ਅਤੇ ਆਈ ਏ ਐਸ ਕ੍ਰਿਸ਼ਨ ਕੁਮਾਰ ਦੇ ਖਿਲਾਫ ਵੀ ਗੰਭੀਰ ਆਰੋਪ ਲਗਾਏ ਸਨ। ਆਓ ਜਾਣਦੇ ਹਾਂ ਉਹ ਸਿਆਸੀ ਆਗੂ ਕਿਹੜੇ ਹਨ ਜੋ ਹਰਮੀਤ ਸਿੰਘ ਪਠਾਣਮਾਜਰਾ ਦੀ ਸਪੋਰਟ ਤੇ ਹਮਾਇਤ ਵਿੱਚ ਆ ਖੜੇ। aam aadmi party ਦੇ ਸਾਥੀ ਅਤੇ ਵਿਧਾਇਕਾਂ ਨੂੰ ਹਰਮੀਤ ਸਿੰਘ ਪਠਾਣਮਾਜਰਾ ਨੇ ਕਿਹਾ ਕਿ ਉਹ ਔਖੀ ਘੜੀ ਵਿੱਚ ਮੇਰੇ ਨਾਲ ਨਹੀਂ ਖੜੇ। ਉਹਨਾਂ ਨੇ ਵੀਡੀਓ ਜਾਰੀ ਕਰਕੇ ਕਿਹਾ ਸੀ ਕਿ ਮੇਰੇ ਪਰਿਵਾਰ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ। ਪਠਾਣਮਾਜਰਾ ਨੇ ਕਿਹਾ ਸੀ ਕਿ ਮੇਰੀ ਪਤਨੀ ਦੇ ਪੰਜ ਆਪਰੇਸ਼ਨ ਹੋ ਚੁੱਕੇ ਹਨ, ਉਹ ਬਿਮਾਰ ਹੈ, ਪਰ ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਮੇਰੇ ਪਰਿਵਾਰ ਨੂੰ ਲਗਾਤਾਰ ਤੰਗ ਪਰੇਸ਼ਾਨ ਕਰਨ 'ਚ ਲੱਗੀ ਹੋਈ ਹੈ। ਹਲਕਾ ਸਨੌਰ ਤੋਂ ਹਰਿੰਦਰਪਾਲ ਸਿੰਘ ਚੰਦੂਮਾਜਰਾ ਨੇ ਪਠਾਣਮਾਜਰਾ ਦੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਪਠਾਣਮਾਜਰਾ ਦੀ ਪਤਨੀ ਨੂੰ ਮਿਲਣ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਨੂੰ ਮਿਲਣ ਨਹੀਂ ਦਿੱਤਾ ਗਿਆ। ਉਸ ਤੋਂ ਬਾਅਦ ਦੂਜੇ ਸਿਆਸੀ ਆਗੂ surjitsinghrakhra ਨੇ ਪਠਾਣਮਾਜਰਾ ਦੇ ਪਰਿਵਾਰ ਨਾਲ ਮੁਲਾਕਾਤ ਕਰਨੀ ਚਾਹੀ, ਪਰ ਉਹਨਾਂ ਨੂੰ ਵੀ ਮਿਲਣ ਨਹੀਂ ਦਿੱਤਾ ਗਿਆ। ਉਹਨਾਂ ਨੇ ਉਸ ਤੋਂ ਬਾਅਦ ਫੋਨ ਤੋਂ ਹੀ ਗੱਲ ਕੀਤੀ ਅਤੇ ਪਠਾਣਮਾਜਰਾ ਦੀ ਪਤਨੀ ਦਾ ਹਾਲ ਚਾਲ ਜਾਣਿਆ। ਪਰ ਦੂਜੇ ਪਾਸੇ ਪਟਿਆਲਾ ਪੁਲਿਸ ਫੇਲ ਕਿਉਂ ਹੋ ਗਈ? ਕਿ ਪੁਲਿਸ ਨੂੰ ਪਤਾ ਨਹੀਂ ਕਿ ਪਠਾਣਮਾਜਰਾ ਕਿੱਥੋਂ ਬੈਠ ਕੇ ਵੀਡੀਓ ਸੋਸ਼ਲ ਮੀਡੀਆ ਤੇ ਜਾਰੀ ਕਰ ਰਹੇ ਹਨ ਜਾਂ ਕਿਹੜੇ ਦੇਸ਼ ਵਿੱਚ ਬੈਠੇ ਹਨ। ਕੁਲਬੀਰ ਜੀਰਾ ਨੇ ਵੀ ਪਠਾਣਮਾਜਰਾ ਦੀ ਪਤਨੀ ਨਾਲ ਮੁਲਾਕਾਤ ਕਰਨ ਦੀ ਕੋਸ਼ਿਸ਼ ਕੀਤੀ, ਪਰ ਨਹੀਂ ਮਿਲਣ ਦਿੱਤਾ ਗਿਆ। ਕੁਲਬੀਰ ਸਿੰਘ ਜੀਰਾ ਨੇ ਕਿਹਾ ਕਿ ਹਰਮੀਤ ਸਿੰਘ ਪਠਾਣਮਾਜਰਾ ਦੇ ਪਰਿਵਾਰ ਨੂੰ ਤੰਗ ਪਰੇਸ਼ਾਨ ਨਾ ਕੀਤਾ ਜਾਵੇ। ਪਠਾਣਮਾਜਰਾ ਨੇ ਕਿਹਾ ਸੀ ਕਿ ਮੇਰੇ ਉੱਤੇ ਸਰਕਾਰ ਨਜਾਇਜ਼ ਪਰਚੇ ਦਰਜ ਕਰ ਰਹੀ ਹੈ, ਮਾਈਨਿੰਗ ਨੂੰ ਲੈ ਕੇ ਚਾਹੇ ਫਿਰ ਗੋਲੀ ਚਲਾਉਣ ਦੇ ਝੂਠੇ ਆਰੋਪ ਵਿੱਚ ਉਹਨਾਂ ਤੇ ਪਰਚੇ ਦਰਜ ਕੀਤੇ ਜਾ ਰਹੇ ਹਨ ਅਤੇ ਮੇਰੇ ਨਜ਼ਦੀਕੀਆਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ। ਕੁਲਬੀਰ ਸਿੰਘ ਜੀਰਾ ਨੇ ਪ੍ਰੈਸ ਨੋਟ ਜਾਰੀ ਕਰਦਿਆਂ ਕਿਹਾ ਕਿ aam aadmi party ਉਹਨਾਂ ਨੂੰ ਤੰਗ ਪਰੇਸ਼ਾਨ ਨਾ ਕਰੇ। ਉਹਨਾਂ ਨੇ ਕਿਹਾ ਕਿ ਪੰਜਾਬ ਵਿੱਚ ਹੜ੍ਹਾਂ ਦਾ ਜ਼ਿੰਮੇਵਾਰ ਪਠਾਣਮਾਜਰਾ ਨੇ ਆਪਣੀ ਹੀ ਸਰਕਾਰ ਨੂੰ ਦੱਸਿਆ ਸੀ ਅਤੇ ਸਰਕਾਰ ਨੂੰ ਘੇਰਿਆ ਸੀ। ਆਈ ਏ ਐਸ ਕ੍ਰਿਸ਼ਨ ਕੁਮਾਰ ਤੇ ਵੀ ਵੱਡੇ ਆਰੋਪ ਲਗਾਏ ਹਨ। ਉਹਨਾਂ ਨੇ ਕਿਹਾ ਕਿ ਸਾਰੇ aam aadmi party ਦੇ ਵਿਧਾਇਕ ਮਰੀਆਂ ਜਵੀਰਾਂ ਵਾਲੇ ਹਨ, ਕਿਉਂਕਿ ਬਾਨਵੇਂ ਵਿਧਾਇਕਾਂ ਦੇ ਵਿੱਚੋਂ ਕੋਈ ਵੀ ਹਰਮੀਤ ਸਿੰਘ ਪਠਾਨਮਾਜਰਾ ਦੀ ਸਪੋਰਟ ਵਿੱਚ ਨਹੀਂ ਖੜਿਆ। ਇਸ ਨੂੰ ਲੈ ਕੇ ਵੀ ਹੋਰ ਜਿਹੜੇ ਵੱਖ-ਵੱਖ ਸਿਆਸੀ ਆਗੂ ਨੇ ਲਗਾਤਾਰ ਪਠਾਨਮਾਜਰਾ ਦੀ ਜਿਹੜੀ ਹਮਾਇਤ ਦੇ ਵਿੱਚ ਨਜ਼ਰ ਆ ਰਹੇ ਨੇ ਤੇ ਆਪਣੀਆਂ ਜਿਹੜੀਆਂ ਸਿਆਸੀ ਪ੍ਰਤੀਕਿਰਿਆਵਾਂ ਦੇ ਰਹੀਆਂ ਹਨ, ਪਰ ਦੂਜੇ ਪਾਸੇ ਪੰਜਾਬ ਸਰਕਾਰ ਨੂੰ ਤੰਗ ਪਰੇਸ਼ਾਨ ਕਰਨ ਦੇ ਆਰੋਪ ਲੱਗੇ ਹਨ। ਲਗਾਤਾਰ ਆਰੋਪ ਇਹ ਵੀ ਲੱਗਦੇ ਆ ਰਹੇ ਹਨ ਕਿ ਉਹ ਉਹਨਾਂ ਦਾ ਜਿਹੜਾ ਹਰਮੀਤ ਸਿੰਘ ਪਠਾਨਮਾਜਰਾ ਦਾ ਪਰਿਵਾਰ ਹੈ, ਉਹ ਇਸ ਮੁਸ਼ਕਲ ਘੜੀ ਦੇ ਵਿੱਚ ਹੈ, ਪਰ ਪੰਜਾਬ ਸਰਕਾਰ ਉਹਨਾਂ ਦੀ ਹਮਾਇਤ ਕਰਨ ਦੇ ਬਦਲੇ ਉਹਨਾਂ ਨੂੰ ਤੰਗ ਕਰ ਰਹੀ ਹੈ।